ਮੈਂ ਕੱਲੀ ਜਣੀ ਕਮਾਣੇ ਵਾਲੀ ਆ, ਇਹ ਵੀ ਟੱਬਰ ਦਾ ਏ। ਮੇਰੇ ਰਿਸ਼ਤੇਦਾਰ ਮੇਰੇ ਪਾ ਕਦ ਤੱਕ ਬੈਠੂਗੇ?
ਮੈਂ ਤਾਂ ਹੀ ਤਾਂ ਕਿਹਾ ਬੀਬਾ, ਅਸੀਂ ਤਾਂ ਕਾਰਵਾਈ ਨੂੰ ਬੈਠੇ।
ਮੇਰੇ ਬਰਾਬਰ, ਮੇਰੇ ਬੰਦੇ ਕੇ ਬਰਾਬਰ ਪਾ ਦੋ, ਮੈਨੂੰ ਇਨਸਾਫ ਦਵਾ ਦੋ, ਮੈਂ ਤਿਆਰ।
ਉਹ ਫਿਰ ਮੈਂ ਕਦੋਂ ਕਿਹਾ ਬਈ, ਮੈਂ ਕਦੋਂ ਕਿਹਾ? ਮੈਂ ਹੁਣ ਕਿਸੇ ਦੇ
ਉਹਨਾਂ ਦਾ ਬੰਦਾ ਇੱਕ ਵੀ ਅਰੈਸਟ ਨਹੀਂ ਹੋਇਆ।
ਹੋ ਜਾਣਗੇ ਯਾਰ ਸਾਰੇ।
ਕੀ ਨਾਮ ਹੈ ਆਪਣਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਸੇਹਰਾ ਜੀ।
ਤੇ ਕੀ ਗੱਲਬਾਤ ਹੋ ਗਈ ਭਰਾ ਜੀ?
ਸਾਡੀ ਲੜਾਈ ਹੋਈ ਸੀ ਜੀ ਤੋਂ ਵੀ ਇੱਕ ਮਹੀਨਾ ਪਹਿਲਾਂ। ਮੇਰੇ ਭਾਈ ਉਹਨਾਂ ਨੇ ਡਾਂਗ ਮਾਰੀ, ਉਹਦੇ ਵਿੱਚ ਗੰਡਾਸੀ ਮਾਰੀ ਮੰਨ ਲਓ, ਉਹਨਾਂ ਦੇ ਸਿਰ 'ਤੇ ਸੱਟ ਲੱਗੀ। ਅਸੀਂ ਡੇਢ ਮਹੀਨਾ ਹੋ ਗਏ ਧੱਕੇ ਖਾਂਦਿਆਂ ਨੂੰ। ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ।
ਕੋਈ ਤੇ ਉਸ ਟਾਈਮ ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਸੀਗਾ ਇਹਨਾਂ ਨੇ?
452।
ਤੇ ਘਰ ਤੇ ਹਮਲਾ ਕਰਿਆ ਸੀਗਾ?
ਹਾਂ, ਘਰ ਤੇ ਹਮਲਾ ਕਰਿਆ।
ਅੱਛਾ।
ਤੇ ਉਹਨਾਂ ਦੀ ਅੱਜ ਡੈਥ ਹੋ ਚੁੱਕੀ ਹੈ।
ਡੈਥ ਕਿੱਥੇ ਹੋਈ ਹੈ?
ਸਾਡੇ ਪ੍ਰੂਫ ਹੈ ਜੀ।
ਸਾਡੀ ਸਵੇਰ ਦੇ ਬੈਠੇ।
ਦੇ ਬੈਠੇ।
ਡੈਥ ਕਿਹੜੀ ਘਰ ਹੋਈ ਹੈ, ਕਿੱਥੇ ਹੋਈ?
ਘਰ ਹੋਈ ਹੈ ਜੀ। ਸਾਡੇ ਘਰ ਡੈਥ ਹੋ ਗਈ ਉਹਨਾਂ ਦੀ। ਅੱਜ ਅਸੀਂ ਹੁਣ ਹਸਪੀਟਲ 'ਚ ਆਏ ਹਾਂ, ਸਾਡੀ ਪੁਲਿਸ ਕੋਈ ਸੁਣਵਾਈ ਨਹੀਂ।
ਕੱਲ ਹਸਪੀਟਲ ਵਿੱਚ ਸੀਗੇ।
ਤੇ ਹੁਣ ਤੁਹਾਡੀ ਕੀ ਡਿਮਾਂਡ ਆ?
ਅਸੀਂ ਹੁਣ ਫੈਸਲਾ ਚਾਹੁੰਦੇ ਹਾਂ।
ਸਾਡੀ ਸੁਣਵਾਈ ਇਹੀ ਹੈ ਜੀ, ਸਾਨੂੰ ਬੰਦੇ ਚੱਕੇ ਜਾਣ ਜੀ।
ਮਿਲ ਜਾਵੇ।
ਸਾਨੂੰ ਇਨਸਾਫ ਮਿਲੇ ਬਸ।
ਬੰਦੇ ਨੂੰ ਅਰੈਸਟ ਕੀਤਾ ਜਾਵੇ।
ਉਹ ਬੰਦੇ ਆਜ਼ਾਦ ਫਿਰ ਰਹੇ ਨੇ ਸਾਡੇ, ਅਸੀਂ ਸਵੇਰ ਦੇ ਉਰੇ ਰਾਤ ਰਾਤ ਦੇ ਭੁੱਖੇ ਪਿਆਸੇ ਫਿਰ ਰਹੇ ਹਾਂ। ਸਾਡੀ ਵੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਹਾਂ ਭੈਣ ਜੀ, ਕੀ ਨਾਮ ਹੈ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਸੇਹਰੇ ਹੈ ਜੀ।
ਕੀ ਗੱਲਬਾਤ ਹੋ ਗਈ ਸੀ?
ਲੜਾਈ ਹੋ ਗਈ ਸੀ ਜੀ।
ਕਿੰਨਾ ਟਾਈਮ ਪਹਿਲੇ?
ਡੇਢ ਮਹੀਨਾ ਹੋ ਗਿਆ ਜੀ।
2 ਤਰੀਕ ਨੂੰ।
ਜਿਹੜੀ ਲੜਾਈ ਹੋਈ ਸੀ, ਉਹਦੇ 'ਚ ਕੌਣ ਜ਼ਖਮੀ ਹੋਇਆ ਸੀਗਾ?
ਮੇਰੇ ਹਸਬੰਡ ਤੇ ਜੀ, ਕਰਮ ਸਿੰਘ ਜੀ।
ਤੇ ਕਿੱਥੇ ਐਡਮਿਟ ਸੀਗੇ ਫਿਲਹਾਲ?
ਇਹ ਪਹਿਲਾਂ ਉਰੀ ਤੇ ਜੀ, ਹਸਪੀਟਲ ਦੇ ਰਾਜਪੁਰੇ ਜੀ।
ਅੱਛਾ, ਸੱਟ ਕਿੱਥੇ ਵੱਜੀ ਹੋਈ ਸੀ?
ਉਹਦੇ ਸਿਰ 'ਚ ਲੱਗੀ ਹੈ ਜੀ।
ਤੇ ਹੁਣ ਕੀ ਹੋਇਆ?
ਹੁਣ ਉਹਨਾਂ ਦੀ ਡੈਥ ਹੋ ਗਈ ਹੈ ਜੀ। ਰਾਤ 1 ਵਜੇ ਡੈਥ ਹੋ ਗਈ ਜੀ ਉਹਨਾਂ ਦੀ। ਮੇਰੀ ਕੋਈ ਸੁਣਾਈ ਨਹੀਂ ਹੋਈ ਹੈਗੀ। ਮੈਂ ਰਾਤ ਦੀ ਉਹਨੂੰ ਐਵੇਂ ਹੀ ਲੈ ਕੇ ਬੈਠੀ ਹਾਂ, ਮੇਰੀ ਕੋਈ ਸੁਣਾਈ ਨਹੀਂ ਹੋਈ। 3 ਘੰਟੇ, 4 ਘੰਟੇ ਮੈਨੂੰ ਉਰੇ ਵੀ ਹੋ ਗਏ ਬੈਠੀ ਨੂੰ। ਮੇਰੀ ਕੋਈ ਸੁਣਾਈ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਹੈਗੀ।
ਇਹ ਜੀ ਇਹ ਆਪਣਾ ਪਰਚਾ ਦਰਜ ਹੋਇਆ ਸੀ ਸਾਡਾ FIR number 54 ਜੀ।
ਠੀਕ ਹੈ।
ਇਹ ਦਰਜ ਹੋਈ ਸੀ ਸਾਡੀ FIR number 54, 11/6/2025 ਨੂੰ। ਕਰਮ ਚੰਦ ਦੇ ਸੱਟਾਂ ਲੱਗੀਆਂ ਸੀਗੀਆਂ।
ਠੀਕ ਹੈ।
ਤੇ ਕਰਮ ਸਿੰਘ ਦੇ।
ਠੀਕ ਹੈ।
ਸੇਹਰਾ ਪਿੰਡ ਦੇ।
ਠੀਕ ਹੈ।
ਉਹਦੇ ਸੱਟਾਂ ਲੱਗੀਆਂ ਸੀ ਤੇ ਰਾਤ ਉਹਦੀ 12 ਵਜੇ ਤੋਂ ਬਾਅਦ ਜਦੋਂ ਪਹਿਲਾਂ ਹਸਪੀਟਲ ਦਾਖਲ ਸੀਗਾ, ਫਿਰ ਉਹਨੂੰ ਛੁੱਟੀ ਮਿਲ ਗਈ ਸੀ ਤੇ ਉਹਦੀ ਘਰੇ ਡੈਥ ਹੋ ਗਈ।
ਠੀਕ ਹੈ।
ਸਵੇਰੇ ਸਾਨੂੰ ਪਤਾ ਲੱਗਿਆ, ਉਸ ਤੋਂ ਬਾਅਦ ਅਸੀਂ ਡੈੱਡ ਬੋਡੀ ਇੱਥੇ ਲਿਆਂਦੀ ਤੇ ਹੁਣ ਅਸੀਂ ਇਹਨਾਂ ਦੇ ਬਿਆਨ ਲਿਖਾਉਂਦੇ ਆ, ਜਿਨ੍ਹਾਂ ਜਿਨ੍ਹਾਂ ਦੇ ਖਿਲਾਫ। ਪਹਿਲਾਂ ਨੌ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਹੋਇਆ ਤੇ 452 ਦਾ ਤੇ ਕ੍ਰਾਸ ਵੀ ਹੋਇਆ ਹੋਇਆ, ਤੇ ਉਹ ਜਿਹੜੇ ਬਿਆਨ ਲਿਖਾਉਂਦੇ ਆ, ਉਸ ਤਹਿਤ ਅਸੀਂ ਕਾਰਵਾਈ ਕਰਕੇ ਜੁਰਮ 'ਚ ਵਾਧਾ ਕਰਕੇ ਇਹਨਾਂ ਬੰਦਿਆਂ ਨੂੰ ਅਰੈਸਟ ਕਰਦੇ ਹਾਂ।
ਹੁਣ ਕੀ ਲੱਗਦਾ, 103 'ਚ ਕਨਵਰਟ ਕੀਤਾ ਜਾਊਗਾ?
ਹਾਂਜੀ, ਹਾਂਜੀ, ਕਰਾਂਗੇ ਜੀ, ਜਿਹੜੀ ਧਾਰਾ ਬਣਦੀ ਆ ਪੋਸਟਮਾਰਟਮ ਹੋ ਕੇ ਕਰਾਂਗੇ ਜੋ ਬਣਦਾ।